ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬਾਬਾ ਕਲਿਆਣਾ ਜੀ ਪਿੰਡ ਬੀੜ ਬੰਸੀਆਂ ਜੋ ਸਾਲਾਨਾ ਜੋੜ ਮੇਲੇ ਮਨਾਏ ਗਏ, ਬਾਬਾ ਕਲਿਆਣਾ ਜੀ ਦੀ ਯਾਦ ਦੇ ਵਿੱਚ 3 ਦਿਨਾਂ ਦਾ ਸਮਾਗਮ ਜੋ ਕੀਤਾ ਗਿਆ, 3, 4 ਅਤੇ 5 ਹਾੜ। ਜਿਸ ਸਮਾਗਮ ਦੇ ਵਿੱਚ ਪੰਜਾਬ ਦੇ ਪ੍ਰਸਿੱਧ ਵਿਦਵਾਨ ਢਾਡੀ ਜਥਿਆਂ ਵੱਲੋਂ ਤੇ ਪ੍ਰਚਾਰਕਾਂ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ। ਇਸ ਜੋੜ ਮੇਲੇ ਦਾ ਜਿਹੜਾ ਮੰਤਵ ਆ, ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪ੍ਰੇਰਿਤ ਕਰਨਾ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੋੜਨਾ, ਤਾਂ ਕਿ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਉਹ ਸੁਚੇਤ ਹੋ ਸਕੇ ਤੇ ਸਿੱਖੀ ਦੇ ਨਾਲ ਵੱਧ ਤੋਂ ਵੱਧ ਜੁੜ ਸਕੇ। ਇਹਨਾਂ ਸਮਾਗਮਾਂ ਦੇ ਦੌਰਾਨ ਦਸਤਾਰ ਮੁਕਾਬਲੇ ਕਰਵਾਏ ਗਏ। ਇਹਨਾਂ ਸਮਾਗਮਾਂ ਦੇ ਦੌਰਾਨ ਗੁਰਬਾਣੀ ਕੰਠ ਮੁਕਾਬਲੇ ਹਰ ਸਾਲ ਕਰਵਾਏ ਜਾਂਦੇ ਹਨ ਤੇ ਨਗਰ ਕੀਰਤਨ ਸਜਾਏ ਜਾਂਦੇ ਹਨ, ਧਾਰਮਿਕ ਦੀਵਾਨ ਸਜਾਏ ਜਾਂਦੇ ਹਨ। ਤੇ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਇਸ ਨੂੰ ਨੇਪਰੇ ਚਾੜ੍ਹਨ ਵਾਸਤੇ। ਤੇ ਹਰ ਸਾਲ ਸੰਗਤ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਹੈ। ਤੇ ਹੁਣ ਸ਼ਾਮ ਨੂੰ ਛਿੰਝ ਮੇਲੇ ਕਰਵਾਏ ਜਾਣੇ ਹਨ, ਜਿਨ੍ਹਾਂ ਦਾ ਮੁੱਖ ਮੰਤਵ ਹੈ ਕਿ ਖੇਡਾਂ ਨੂੰ ਪ੍ਰਮੋਟ ਕੀਤਾ ਜਾਵੇ, ਜੋ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੁਆਰਾ ਕੁਸ਼ਤੀਆਂ ਦੀ ਪ੍ਰਥਾ ਜਿਹੜੀ ਸ਼ੁਰੂ ਕੀਤੀ ਗਈ ਸੀ ਅਖਾੜੇ ਦੀ, ਉਹਦਾ ਪ੍ਰਚਾਰ ਕਰਨ ਵਾਸਤੇ ਜਿਹੜਾ ਛਿੰਝ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ, ਤਾਂ ਕਿ ਪੰਜਾਬ ਦੇ ਵੱਖੋ ਵੱਖਰੇ ਖੇਤਰਾਂ ਦੇ ਵਿੱਚੋਂ ਪਹਿਲਵਾਨ ਆਉਣ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ। ਤੇ ਜਿੰਨੀ ਵੀ ਸੰਗਤ ਇਸ ਕੰਮ ਲਈ ਸਹਿਯੋਗ ਦਿੰਦੀ ਹੈ ਸਾਲਾਨਾ ਜੋੜ ਮੇਲੇ ਲਈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ। ਇਸ ਜੋੜ ਮੇਲੇ ਦਾ ਜਿਹੜਾ ਮੰਤਵ ਆ, ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਪ੍ਰੇਰਿਤ ਕਰਨਾ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੋੜਨਾ, ਤਾਂ ਕਿ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਉਹ ਸੁਚੇਤ ਹੋ ਸਕੇ ਤੇ ਸਿੱਖੀ ਦੇ ਨਾਲ ਵੱਧ ਤੋਂ ਵੱਧ ਜੁੜ ਸਕੇ। ਇਹਨਾਂ ਸਮਾਗਮਾਂ ਦੇ ਦੌਰਾਨ ਦਸਤਾਰ ਮੁਕਾਬਲੇ ਕਰਵਾਏ ਗਏ। ਇਹਨਾਂ ਸਮਾਗਮਾਂ ਦੇ ਦੌਰਾਨ ਗੁਰਬਾਣੀ ਕੰਠ ਮੁਕਾਬਲੇ ਹਰ ਸਾਲ ਕਰਵਾਏ ਜਾਂਦੇ ਹਨ ਤੇ ਨਗਰ ਕੀਰਤਨ ਸਜਾਏ ਜਾਂਦੇ ਹਨ, ਧਾਰਮਿਕ ਦੀਵਾਨ ਸਜਾਏ ਜਾਂਦੇ ਹਨ। ਤੇ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਇਸ ਨੂੰ ਨੇਪਰੇ ਚਾੜ੍ਹਨ ਵਾਸਤੇ। ਤੇ ਹਰ ਸਾਲ ਸੰਗਤ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਹੈ। ਤੇ ਹੁਣ ਸ਼ਾਮ ਨੂੰ ਛਿੰਝ ਮੇਲੇ ਕਰਵਾਏ ਜਾਣੇ ਹਨ, ਜਿਨ੍ਹਾਂ ਦਾ ਮੁੱਖ ਮੰਤਵ ਹੈ ਕਿ ਖੇਡਾਂ ਨੂੰ ਪ੍ਰਮੋਟ ਕੀਤਾ ਜਾਵੇ, ਜੋ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਮਾਗਮ ਹੈ, 3, 4 ਅਤੇ 5 ਹਾੜ ਨੂੰ ਹਰ ਸਾਲ ਮਨਾਏ ਜਾਂਦੇ ਹਨ। ਤੇ ਇਸ ਸਾਲ ਜਿਹੜੇ ਸਮਾਗਮ ਆ 16, 17 ਅਤੇ 18 ਜੂਨ ਨੂੰ ਗੁਰਦੁਆਰਾ ਬਾਬਾ ਕਲਿਆਣ ਜੀ ਦੇ ਅਸਥਾਨ ਤੇ ਜਿਹੜੇ ਮਨਾਏ ਗਏ ਹਨ।
ਹਾਂਜੀ, ਸਮਾਗਮ ਨੂੰ ਮੁੱਖ ਰੱਖਦੇ ਕਿਹੜੇ ਕੀਰਤਨੀ ਜਥਿਆਂ ਨੇ ਹਾਜ਼ਰੀਆਂ ਭਰੀਆਂ ਜੀ?
ਇਸ ਵਾਰ ਜਿਹੜਾ ਨਗਰ ਕੀਰਤਨ ਕੱਢਿਆ ਗਿਆ ਸੀ, ਇਸ ਨਗਰ ਕੀਰਤਨ ਦੇ ਵਿੱਚ ਪਾਸਲੇ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਤੇ ਢਾਡੀ ਦਰਬਾਰ ਜਿਹੜੇ ਸਜਾਏ ਗਏ, ਢਾਡੀ ਅਤੇ ਕਵੀਸ਼ਰਾਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਗਿਆਨੀ ਜੋਗਾ ਸਿੰਘ ਜੀ ਭਾਗੋਵਾਲੀਏ ਦਾ ਜਥਾ, ਗਿਆਨੀ ਮੇਜਰ ਸਿੰਘ ਜੀ ਖਾਲਸਾ ਤੇ ਦੀਦਾਰ ਸਿੰਘ ਜੀ ਸੰਗਤਪੁਰ ਤੇ ਹੋਰ ਵੱਖੋ ਵੱਖ ਜਥਿਆਂ ਨੇ, ਬੱਚਿਆਂ ਨੇ ਜਿਹੜਾ ਕਵੀਸ਼ਰੀ ਅਤੇ ਢਾਡੀ ਵਾਰਾਂ ਦੇ ਨਾਲ ਸੰਗਤ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ ਹੈ ਜੀ।
ਹਾਂਜੀ, ਜਿਵੇਂ ਜੀ ਹੁਣ ਅੱਜ ਆਪਣਾ ਸਮਾਪਤ ਹਾਂਜੀ, ਜਿਵੇਂ ਜੀ ਅੱਜ ਆਪਣੀ ਸਮਾਗਮ ਦੀ ਹੁਣ ਸਮਾਪਤੀ ਹੋ ਗਈ ਜੀ, ਹੁਣ ਆਪਣੀ ਛਿੰਝ ਪਾਈ ਜਾਵੇਗੀ। ਅੱਜ ਪਟਕੇ ਦੀ ਕੁਸ਼ਤੀ ਕਿੰਨਾ ਪਹਿਲਵਾਨਾਂ 'ਚ ਦੇਖਣ ਨੂੰ ਮਿਲੇਗੀ?
ਜਿਹੜੀ ਅੱਜ ਦਾ ਪਟਕੇ ਦੀ ਕੁਸ਼ਤੀ ਦਾ ਮੁਕਾਬਲਾ ਆ, ਤੀਰਥ ਪਹਿਲਵਾਨ ਮਾਹਲਾ ਤੇ ਕਰਨ PAP, ਇਹਨਾਂ ਪਹਿਲਵਾਨਾਂ ਦੇ ਦਰਮਿਆਨ ਜਿਹੜਾ ਮੁਕਾਬਲਾ ਹੋਣ ਜਾ ਰਿਹਾ ਹੈ। ਜਿਹੜੀ ਛਿੰਝ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾਇਆ ਜਾਂਦਾ NRI ਵੀਰਾਂ ਵੱਲੋਂ ਤੇ ਇਲਾਕੇ ਦੀ ਸੰਗਤ ਵੱਲੋਂ। ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ ਜੋ ਇਹ ਛਿੰਝ ਮੇਲਾ ਕਰਾਉਣ ਵਿੱਚ ਸਾਡੀ ਸਹਾਇਤਾ ਕਰਦੀ ਹੈ।
ਠੀਕ ਹੈ। ਪਟਕੇ ਦਾ ਨਾਂ ਕੀ ਰੱਖਿਆ ਗਿਆ ਜੀ ਆਪਣਾ?
ਪਟਕੇ ਦੇ ਪਹਿਲਾ ਇਨਾਮ ਜੀ ਸਪਲੈਂਡਰ ਮੋਟਰਸਾਈਕਲ ਰੱਖਿਆ ਗਿਆ ਜੀ।
ਠੀਕ ਹੈ ਜੀ। ਬਾਈ ਲਾਸਟ, ਅੱਜ ਕੱਲ੍ਹ ਦੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਤੁਹਾਡਾ, ਕਿਉਂਕਿ ਨਸ਼ਿਆਂ 'ਚ ਉਲਝ ਗਈ ਹੈ?
ਜੀ, ਸਾਡੀ ਸੋਚ ਦੇ ਮੁਤਾਬਕ ਨਸ਼ਿਆਂ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਗੁਰੂ ਦੀ ਬਾਣੀ ਦੇ ਨਾਲ ਜੁੜਨਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰੇ ਸੰਗਤ ਨੂੰ, ਜਿੰਨੇ ਮਾਂ ਪਿਓ ਇਸ ਵੀਡੀਓ ਨੂੰ ਸੁਣਦੇ ਹਨ ਜਾਂ ਬਜ਼ੁਰਗ ਸੁਣਦੇ ਹਨ, ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰੂ ਕੀ ਸਿੱਖੀ ਦੇ ਨਾਲ ਜੋੜੀਏ। ਸ਼ੁਰੂ ਤੋਂ ਲੈ ਕਰਕੇ ਬਚਪਨ ਤੋਂ ਜੇ ਆਪਾਂ ਗੁਰੂ ਘਰ ਲੈ ਕੇ ਜਾਣਾ ਸ਼ੁਰੂ ਕਰਾਂਗੇ, ਹੌਲੀ ਹੌਲੀ ਉਹਨਾਂ ਨੂੰ ਬਾਣੀ ਪੜ੍ਹਨੀ ਸਿਖਾਵਾਂਗੇ, ਗੱਤਕੇ ਦੇ ਨਾਲ ਜੋੜਾਂਗੇ, ਤਾਂ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਉਹ ਆਪਣੇ ਆਪ ਜਾਗਰੂਕ ਹੋਵੇਗੀ, ਕਿਉਂਕਿ ਗੁਰਬਾਣੀ ਦੇ ਵਿੱਚ ਐਸੀ ਤਾਕਤ ਹੈ ਜਿਹੜੀ ਆਪਾਂ ਨੂੰ ਨਸ਼ਿਆਂ ਤੋਂ ਵੀ ਬਚਾ ਸਕਦੀ ਹੈ ਤੇ ਹੋਰ ਕੁਰੀਤੀਆਂ ਤੋਂ ਵੀ ਬਚਾ ਸਕਦੀ ਹੈ। ਸੋ ਇਹੀ ਸਾਡਾ ਮੈਸੇਜ ਹੈ, ਸਭ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਹੋਵੇ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੇ, ਕੇਸਾਧਾਰੀ ਬਣੇ।
ਉਤਸ਼ਾਹ ਤੇ ਹਰ ਸਾਲ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਜੀ ਆਪਣੇ ਸੰਗਤਾਂ 'ਚ, ਪਰ ਇਸ ਸਾਲ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ? ਸੰਗਤਾਂ ਨੇ ਕਿੱਥੋਂ ਕਿੱਥੋਂ ਆਣ ਕੇ ਹਾਜ਼ਰੀਆਂ ਭਰੀਆਂ ਜੀ?
ਇਸ ਵਾਰ ਪਿਛਲੇ ਸਾਲਾਂ ਦੇ ਨਾਲੋਂ ਜ਼ਿਆਦਾ ਉਤਸ਼ਾਹ ਦੇਖਣ ਲਈ ਮਿਲਿਆ, ਕਿਉਂਕਿ ਇਹ ਇੱਕ ਪਿੰਡ ਦਾ ਮੇਲਾ ਨਹੀਂ, ਪਿੰਡ ਦਾ ਸਮਾਗਮ ਨਹੀਂ ਹੈ। ਸਾਰੇ ਇਲਾਕੇ ਦੀ ਸੰਗਤ, ਸਾਰੇ NRI ਵੀਰ ਜਿੰਨੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਨ, ਸਾਰੇ ਹੀ ਰਲ ਮਿਲ ਕੇ ਇਸ ਸਮਾਗਮ ਨੂੰ ਮਨਾਉਂਦੇ ਹਨ। ਇਸ ਵਾਰ ਪਿਛਲੇ ਸਾਲਾਂ ਨਾਲੋਂ ਦੁੱਗਣਾ ਇਕੱਠ ਹੋਇਆ ਤੇ ਜਿਹੜਾ ਦਸਤਾਰ ਮੁਕਾਬਲੇ ਵੀ ਅਸੀਂ ਕਰਾਏ, ਪਿਛਲੇ ਸਾਲਾਂ ਨਾਲੋਂ 4 ਗੁਣਾ ਜ਼ਿਆਦਾ ਬੱਚਿਆਂ ਨੇ ਇਹਨਾਂ ਦਸਤਾਰ ਮੁਕਾਬਲੇ ਵਿੱਚ ਵੀ ਹਿੱਸਾ ਲੈ ਕੇ ਆਪਣੀ ਜਿਹੜੀ ਕਲਾ ਦਾ ਪ੍ਰਦਰਸ਼ਨ ਕੀਤਾ ਜੀ।
ਲਾਸਟ ਵਿੱਚ ਨੌਜਵਾਨ ਪੀੜ੍ਹੀ ਨੂੰ ਸੰਦੇਸ਼, ਮੈਸੇਜ।
ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਕਿ ਆਪਣੀ ਜਿਹੜੀ ਧਰਤੀ ਆ, ਇਹਦੇ ਕਣ ਕਣ ਦੇ ਵਿੱਚ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੋਇਆ, ਇਸ ਦੀ ਹਵਾ ਦੇ ਵਿੱਚ ਸ਼ਹੀਦਾਂ ਦੇ ਖੂਨ ਦੀ ਮਹਿਕ ਹੈ। ਆਪਾਂ ਇਸ ਮਹਿਕ ਨੂੰ ਗੰਦਲਾ ਨਾ ਕਰੀਏ। ਨਸ਼ਿਆਂ ਤੋਂ ਬਚ ਕੇ ਸ਼ਹੀਦਾਂ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਦੇ ਹੋਏ ਆਪਣੀ ਜਵਾਨੀ ਨੂੰ ਗੁਰੂ ਦੇ ਲੇਖੇ ਲਾਈਏ, ਸੱਚੇ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਕਰੀਏ, ਵੱਧ ਤੋਂ ਵੱਧ ਨਾਮ ਜਪੀਏ, ਬਾਣੀ ਪੜ੍ਹੀਏ, ਖੇਡਾਂ ਵਾਲੇ ਪਾਸੇ ਨੂੰ ਜ਼ਿਆਦਾ ਜਾਈਏ, ਕਿਉਂਕਿ ਸਰਕਾਰਾਂ ਚਾਹੁੰਦੀਆਂ ਹਨ ਕਿ ਅਸੀਂ ਨਸ਼ਿਆਂ ਦੇ ਵਿੱਚ ਲੱਗ ਕਰਕੇ ਆਪਣਾ ਆਪ ਪੰਜਾਬ ਖਰਾਬ ਕਰ ਲਵੇ। ਇਹਨਾਂ ਤੋਂ ਸੁਚੇਤ ਹੋ ਕਰਕੇ ਅਸੀਂ ਆਪਣੀ ਜਵਾਨੀ ਨੂੰ ਸਾਂਭੀਏ, ਆਉਣ ਵਾਲੀ ਪੀੜ੍ਹੀ ਨੂੰ ਸਾਂਭੀਏ, ਤਾਂ ਕਿ ਇੱਕ ਚੰਗੇ ਪੰਜਾਬ ਦੀ ਅਸੀਂ ਨੀਂਹ ਰੱਖ ਸਕੀਏ।
ਇਸ ਨਗਰ ਦੇ ਨਾਲ ਜੁੜਦੇ ਆ। ਆਓ ਧਰਮਵੀਰ ਪਹਿਲਵਾਨ ਜੀ ਅਖਾੜਾ ਸ਼ਿਵਬਾੜੀ, ਹੈਪੀ ਡਾਕਟਰ BR Ambedkar ਅਖਾੜੇ ਦਾ ਮੱਲ ਨੂੰ ਬੇਨਤੀ, ਤਿਆਰੀ ਕਰ ਲੈਣ। ਸ਼ੌਕਤ ਅਲੀ ਉੱਪਲਾਂ ਤੇ ਬਬਲੂ ਫਰਾਲਾ, ਜਦੋਂ ਕੁਸ਼ਤੀ ਨਿਬੜ ਗਈ ਨਾਲੇ ਆਪਾਂ ਕਾਲ ਕਰ ਦੇਣੀ, ਮੱਲ ਆ ਜਾਣ। ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਮੈਂ ਬੇਨਤੀ ਕਰਾਂ ਵੀ ਜਿਹੜੇ ਮੱਲ ਬਾਹਰ ਨੇ ਉਹ ਜਲਦੀ ਨਾਲ ਵਿੱਚ ਆ ਕੇ ਅਖਾੜੇ ਦੇ ਬੈਠੋ, ਕਿਉਂਕਿ ਲੜੀਵਾਰ ਜਿਹੜੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ ਹਨ, ਸਿਰੇ ਸਿਰੇ ਦੇ ਮੱਲ ਪੁੱਜੇ ਆ ਕਿ ਮੀਂਹ ਹਨੇਰੀ ਜਾਂ ਠੰਡ ਦੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਰੋਕ ਸਕਦਾ। ਹਿੰਮਤ ਹੌਸਲਾ ਇਹ ਮਾਲਕ ਬਣਾਉਂਦਾ ਐਨ ਸਮੇਂ ਸਮੇਂ ਤੇ ਜਿਹੜੇ ਮੱਲ ਪੁੱਜੇ ਆ ਕਿ ਇੱਲਤ ਇਸ਼ਕ ਦੀ ਲੱਗਦੀ ਵਿਹਲੜਾਂ ਨੂੰ, ਕੰਮਾਂ ਵਾਲਿਆਂ ਨੂੰ ਕਿੱਥੇ ਕੰਮਾਂ 'ਚ ਵਿਹਲ ਹੁੰਦਾ। ਇਹ ਤਾਂ ਚੋਰ ਬਲੈਕੀ ਹੀ ਜਾਣਦੇ ਨੇ, ਕਿੱਥੇ ਪੁਲਿਸ ਨਾਕਾ, ਕਿੱਥੇ ਸੈਂਟਰ ਜੇਲ੍ਹ ਹੁੰਦਾ। ਇਹ ਕਰਮਾਂ ਦੇ ਨਾਲ ਮੇਲੇ ਹੁੰਦੇ ਆ, ਫਿਰ ਜਾ ਕੇ ਦੁਨੀਆ ਤੇ ਮੰਨੇ ਪਰਮੰਨੇ ਮੱਲ ਪੁੱਜਦੇ ਆ। ਮੈਂ ਬੇਨਤੀ ਆ ਵੀ ਆਓ ਜਲਦੀ ਨਾਲ, ਅਖਾੜਾ ਕਾਲਾ ਸੰਘਾ, ਅਖਾੜਾ ਸ਼ਾਹ। ਆਓ ਅੱਜ ਦੇ ਜਿਹੜੇ ਮੁਨਸਫ ਆਉਣਗੇ, ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਵਿੱਚ ਆ ਜਾਣ, ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ। ਆਓ ਜਲਦੀ ਨਾਲ, ਉਸਤਾਦਾਂ ਨੂੰ ਬੇਨਤੀ ਹੈ ਵੀ ਜ਼ਿੰਮੇਵਾਰੀ ਆਪਾਂ ਸੰਭਾਲੀਏ। ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ, ਕਾਲਾ ਪਹਿਲਵਾਨ ਜੀ। ਆਓ ਅੱਜ ਦੇ ਜਿਹੜੇ ਮੁਨਸਫ ਆਉਣਗੇ, ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਵਿੱਚ ਆ ਜਾਣ, ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ। ਆਓ ਜਲਦੀ ਨਾਲ, ਉਸਤਾਦਾਂ ਨੂੰ ਬੇਨਤੀ ਹੈ ਵੀ ਜ਼ਿੰਮੇਵਾਰੀ ਆਪਾਂ ਸੰਭਾਲੀਏ। ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ, ਕਾਲਾ ਪਹਿਲਵਾਨ ਜੀ ਕਰੇ। ਕਾਂਗੜਾ ਕੋਟ ਨਿਭਾਈ ਗਿਆ। ਫਿਰ ਮੁਲਕ ਨੇ ਚੀਨ ਦੇ ਲਦਾਖ ਤੋੜੀ ਸਿੱਕਾ ਆਪਣੇ ਨਾਮ ਦਾ ਚਲਾਈ ਗਿਆ। ਸ਼ਾਹ ਮੁਹੰਮਦ ਦਾ ਜਾਨ ਬਚਾ ਵਰਸਾ। ਰਮਨ ਰਾਮੇਵਾਲ, ਸੌਰਵ ਉੱਚਾ ਪਿੰਡ, ਆਓ ਭੱਜ ਕੇ ਵਿੱਚ। ਰਮਨ ਰਾਮੇਵਾਲ ਅਗਲੀ ਕੁਸ਼ਤੀ ਵਾਲੇ ਮੱਲ। ਗੋਲੂ ਬਿਲਕਰ ਵਾਲਾ ਜੇ ਮੱਲ ਪਹੁੰਚਿਆ, ਮਿਹਰਬਾਨੀ ਕਰਕੇ ਇੱਕ ਵਾਰ ਅਖਾੜੇ ਦੀ ਸਲਾਮੀ ਦੇ। ਕਰਨ PAB ਅਖਾੜਾ ਜਲੰਧਰ, ਉਹ ਵੀ ਸਾਡੇ ਦਰਮਿਆਨ ਵੱਡਾ ਮੱਲ ਪਹੁੰਚਿਆ। ਜੇ ਸਾਡਾ ਵੀਰ ਪਹੁੰਚਿਆ ਤਾਂ ਇੱਕ ਵਾਰ ਅਖਾੜੇ ਦੀ ਸਲਾਮੀ ਦੇ ਕੇ ਜਾਵੇ। ਆਓ ਗੋਲੂ ਪਹਿਲਵਾਨ ਜੀ ਬਿਲਗਾ ਹੈ ਕਿਤੇ? ਬਹੁਤ ਬਹੁਤ ਸਤਿਕਾਰ ਪ੍ਰਧਾਨ ਮਨਪ੍ਰੀਤ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ ਖਜ਼ਾਨਚੀ, ਸਰਦਾਰ ਮਨਜਿੰਦਰ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਜੀ ਉਹਨਾਂ ਦਾ, ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਨਿਰਮਲ ਸਿੰਘ ਜੀ ਜੀਤਾ ਪੰਚ ਜੀ ਉਹਨਾਂ ਦਾ, ਸਰਦਾਰ ਕੁਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ, ਸਰਦਾਰ ਕੁਲਦੀਪ ਸਿੰਘ ਜੀ ਉਹਨਾਂ ਦਾ ਦਿਲੋਂ ਧੰਨਵਾਦ ਹੈ। ਤੇ ਉੱਥੇ ਸਵਰਗਵਾਸੀ ਸਰਦਾਰ ਮਹਿੰਗਾ ਸਿੰਘ ਜੀ ਲੰਬੜਦਾਰ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਇਸ ਸਾਲ ਵੀ ਜਿਹੜਾ ਇਹ ਸਪਲੈਂਡਰ ਮੋਟਰਸਾਈਕਲ ਹੈ ਤੇ ਧੰਨਵਾਦ ਆਖਾਂਗੇ ਇਹਨਾਂ ਸਾਰੇ ਪਰਿਵਾਰਾਂ ਦਾ, ਜਿਨ੍ਹਾਂ ਵੱਲੋਂ ਆਪਣੀ ਕਿਰਤ ਕਮਾਈ ਚੋਂ ਵੱਡੀਆਂ ਰਾਸ਼ੀਆਂ ਦੇ ਕੇ ਵੱਡਾ ਮਾਣ ਦਿੱਤਾ ਜਾਂਦਾ ਹੈ। ਅਸੀਂ ਇਕੱਲੇ ਇਕੱਲੇ ਚਿਹਰੇ ਦਾ ਵੱਡਾ ਸਤਿਕਾਰ ਰੱਖਾਂਗੇ। ਗੋਲੂ ਪਹਿਲਵਾਨ ਜੀ ਭੱਜ ਕੇ ਵਿੱਚ ਆਵੇ।
ਦੀਪ, ਇੱਕ ਪਹਿਲਵਾਨ ਪਹੁੰਚਾ ਜੀ, ਦੀਪ ਹੱਥ ਖੜਾ ਕਰ ਉੱਚਾ ਜਿਹਾ। ਸੱਚ ਵੀ ਦਰਜ ਹੈ, ਮੱਲਾਂ ਅਖਾੜਾ ਰਚਿਆ, ਲੱਖੇ ਸਾ ਭਰਥੂ ਪਾਏ, ਇਹ ਗੁਰਮੁਖ ਮਚਿਆ, ਇਹ ਮੱਲਾਂ ਹੀ ਅਖਾੜਾ ਰਚਿਆ। ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ, ਤਿੰਨੇ ਚੰਗੇ ਕੰਮ ਆਉਂਦੇ ਆ ਜੋ।
ਬਹੁਤ ਬਹੁਤ ਸਤਿਕਾਰ ਹੈ ਇਹਨਾਂ ਸਾਰੇ ਭਰਾਵਾਂ ਦਾ ਵੀ ਪਹਿਲਵਾਨ ਵੀਰ ਸਾਡਾ ਸਾਥ ਦਿਓ। ਆਜੋ ਮਿਹਰਬਾਨੀ ਕਰਕੇ ਜਿਹੜੇ ਜਿਹੜੇ ਭਰਾ ਨੂੰ ਪਰਚੀ ਤੇ ਨਾਮ ਨਾ ਲਿਖਿਆ ਜਾਂਦਾ, ਉਸੇ ਟਾਈਮ ਤਿਆਰੀ ਕਰਨਾ। ਬਰਾੜ, ਮੇਰੇ ਕੋਲ ਪਰਚੀ ਨਹੀਂ ਹੈ। ਬਰਾੜ ਪਹਿਲਵਾਨ ਜੀ, ਸਾਡੇ ਸਾਰੇ ਪ੍ਰਬੰਧਕਾਂ ਦੇ ਵੱਲੋਂ ਦਿਲੋਂ ਸਤਿਕਾਰ ਆ ਅੱਜ ਦੇ ਛਿੰਝ ਮੇਲੇ ਨੂੰ। ਬਹੁਤ ਵੱਡੇ ਜਿਹੜੇ ਉਪਰਾਲੇ ਦਿੱਤੇ ਗਏ ਆ, ਕੱਲੀ ਕੱਲੀ ਸ਼ਖਸੀਅਤ ਦਾ ਵੱਡਾ ਸਤਿਕਾਰ ਆ। ਰੰਗਲੇ ਪੰਜਾਬ ਅੱਜ ਦੇ ਛਿੰਝ ਮੇਲੇ ਨੂੰ ਬਹੁਤ ਵੱਡੇ ਉਪਰਾਲੇ ਨੇ। ਮੈਂ ਬੇਨਤੀ ਕਰਾਂ ਵੀ ਜਿਹੜੇ ਪਹਿਲਵਾਨ ਭਰਾਵਾਂ ਨੂੰ ਇਨਵਾਈਟਡ ਕੀਤਾ ਗਿਆ, ਸੱਦਾ ਪੱਤਰ ਦਿੱਤਾ ਗਿਆ, ਸਿਰਫ ਉਹਨਾਂ ਦੀਆਂ ਕੁਸ਼ਤੀਆਂ ਹੋਣਗੀਆਂ। ਜਿਨ੍ਹਾਂ ਨੂੰ ਨਹੀਂ ਸੱਦਾ ਪੱਤਰ ਦਿੱਤਾ ਗਿਆ, ਨਾਲ ਜਗਤਪੁਰ ਜੱਟਾਂ ਜਿਹਨੂੰ ਸਰਾਂ ਕਹਿ ਦਈਏ, ਉੱਥੇ ਛਿੰਝ ਚੱਲਦੀ ਹੈ, ਖੁੱਲ੍ਹੀ ਛਿੰਝ ਹੈ। ਜੇ ਕੋਈ ਜਾਣਾ ਚਾਹੁੰਦਾ ਜਾ ਸਕਦਾ, ਕਿਉਂਕਿ 15 ਕੁਸ਼ਤੀਆਂ ਸੀ ਦੀਆਂ ਨੇ। ਅੱਜ ਤੋਂ 5 ਦਿਨ ਪਹਿਲਾਂ ਦੀ ਗੱਲ ਹੈ, ਰੁੜਕਾ ਕਲਾਂ ਦੇ ਵਿੱਚ ਕੱਲੇ ਕੱਲੇ ਭਰਾ ਨੂੰ ਦੱਸਿਆ ਵੀ ਪੰਜ ਪੰਜ ਕਾਰਡ ਜਿਨ੍ਹਾਂ ਕੋਲ ਦਿੱਤੇ ਗਏ, ਸਿਰਫ ਉਹਨਾਂ ਦੇ ਮੱਲ ਭਿੜਨੇ ਆ। ਕਿਸੇ ਵੀ ਮੱਲ ਨੇ ਆ ਕੇ ਸਾਡੀ ਪ੍ਰਬੰਧਕ ਕਮੇਟੀ ਨੂੰ ਜਾਂ ਸਾਡੇ ਵੀਰ ਕੁਸ਼ਤੀਆਂ ਕਰਾਉਂਦੇ, ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ। ਇਹ ਨੋਟ ਕਰ ਲੈਣ, ਸਿਰਫ ਸੱਦੇ ਪੱਤਰ ਵਾਲੇ ਮੱਲਾਂ ਦੇ ਦਰਮਿਆਨ ਕੁਸ਼ਤੀਆਂ ਹੋਣਗੀਆਂ। ਹੁਣ ਤੋਂ ਸਾਰੇ ਵੀਰ ਧਿਆਨ ਦੇਣ। ਬਹੁਤ ਬਹੁਤ ਵਧੀਆ ਮਸਤ ਪਹਿਲਵਾਨ ਜੀ ਉੱਪਲਾਂ ਵਾਲੇ ਪਹੁੰਚੇ ਆ, ਵਿਜੇ ਪਹਿਲਵਾਨ ਜੀ ਫਗਵਾੜਾ, ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਾਂ ਵੀ ਬੈਠਣ ਦੀ ਕਿਰਪਾਲਤਾ ਕਰੀਏ ਆਪਾਂ। ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਆਏ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਦਾ ਨਾਲ ਕਮਲ ਸ਼ੰਕਰ ਆਪਣੇ ਆਪਣੇ ਮੱਲ ਲੈ ਕੇ ਵਿੱਚ ਆ ਕੇ ਬੈਠੀਏ ਅਖਾੜੇ ਦੇ, ਜਲਦੀ ਨਾਲ ਭੱਜ ਕੇ ਵਿੱਚ ਆ ਕੇ ਬੈਠੀਏ, ਫਿਰ ਆਪਾਂ ਕੁਸ਼ਤੀਆਂ ਦੇ ਨਾਲ ਜੁੜਨਾ ਹੈ, ਵਰਤਮਾਨ ਦੇ ਨਾਲ ਜੁੜਨਾ, ਸਮੇਂ ਦੇ ਲਿਹਾਜ਼ ਨਾਲ ਜੁੜਨਾ ਹੈ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਪ੍ਰਧਾਨ ਮਨਪ੍ਰੀਤ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ ਸਾਡੇ ਖਜ਼ਾਨਚੀ ਸਾਹਿਬ, ਮਨਜਿੰਦਰ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਜੀ, ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਗੁਰਦੁਆਰਾ ਬਾਬਾ ਕਲਿਆਣਾ ਜੀ, ਜਿਨ੍ਹਾਂ ਦੀ ਬਹੁਤ ਬੜੀ ਕਿਰਪਾ ਹੈ ਕਿ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ, NRI ਭਰਾਵਾਂ ਦੇ ਵੱਲੋਂ ਅੱਜ ਦੇ ਛਿੰਝ ਮੇਲੇ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਫਿਰ ਤੋਂ ਸਾਰੇ ਉਸਤਾਦਾਂ ਨੂੰ ਬੇਨਤੀ ਹੈ ਵੀ ਆਓ ਆਪਾਂ ਜਲਦੀ ਨਾਲ ਬੈਠੀਏ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾ ਅੰਦਾਜ਼ ਅਖਾੜੇ ਪਾਸੇ ਵਿੱਚ ਹੋ ਚੁੱਕਾ ਜੀ। ਨਾਲ ਹੀ ਮੈਂ ਬੇਨਤੀ ਕਰਾਂ, ਅਖਾੜਾ ਰਾਮੇਵਾਲ ਸਾਡੇ ਉਸਤਾਦ ਜੀ ਮੇਜਰ ਪਹਿਲਵਾਨ ਜੀ, ਉਹਨਾਂ ਨੂੰ ਬੇਨਤੀ ਆ ਆਪਣੇ ਅਖਾੜੇ ਦੇ ਮੱਲ ਲੈ ਕੇ ਪੁੱਜਣ ਜੀ। ਅਖਾੜਾ ਕਾਲਾ ਸਹੀ, ਅਖਾੜਾ ਬਾੜੋਵਾਲ, ਰਾਣਾ ਪਹਿਲਵਾਨ ਜੀ, ਅਖਾੜਾ ਸ਼ੇਪਾੜੀ ਸਾਡੇ ਵਿਜੇ ਪਹਿਲਵਾਨ ਜੀ, ਅਖਾੜਾ ਰੁੜਕਾ ਕਲਾਂ ਸਾਡੇ ਕਾਲਾ ਪਹਿਲਵਾਨ ਜੀ, ਅਖਾੜਾ ਉੱਪਲ ਭੂਪਾ ਮਸਤ ਪਹਿਲਵਾਨ ਜੀ, ਅਖਾੜਾ ਬਿਲਗਾ, ਅਖਾੜਾ ਸ਼ਾਹ, ਰਾਣਾ ਬਾਬਾ ਫਰਾਲਾ, ਅਖਾੜਾ ਉੱਚਾ, ਅਖਾੜਾ ਸ਼੍ਰੀ ਹਨੂਮਾਨ ਸ਼ਾਹਕੋਟ, ਸਾਡੇ ਗੁਰੂ ਜੀ ਭੀਮਾ ਫਗਵਾੜਾ। ਬਰਾੜ ਪਹਿਲਵਾਨ ਜੀ ਆਪਣੇ ਅਖਾੜੇ ਦੇ ਮੱਲ ਲੈ ਕੇ ਆਪਾਂ ਅਖਾੜੇ ਪਾਸੇ ਵਿੱਚ ਪੁੱਜ ਗਏ। ਅਖਾੜਾ ਜਲੰਧਰ, ਅਖਾੜਾ ਆਲਮਗੀਰ, ਸਾਰੇ 15 ਅਖਾੜਿਆਂ ਦੇ ਜਿਹੜੇ ਪ੍ਰਬੰਧਕ ਕਮੇਟੀ ਵੱਲੋਂ, ਪਹਿਲਵਾਨ ਜੀ ਆਪਾਂ ਆਪਣੇ ਅਖਾੜੇ ਦੇ ਮੱਲ ਲੈ ਕੇ ਅਖਾੜੇ ਪਾਸੇ ਵਿੱਚ ਆ ਕੇ
ਉਹ ਭਲਵਾਨ ਜਲਦੀ ਤੋਂ ਜਲਦੀ ਆ।
ਆਓ, ਅੱਜ ਦੇ ਜਿਹੜੇ ਮੁਨਸਫ ਆਉਣਗੇ, ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਵਿੱਚ ਆ ਜਾਣ, ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ। ਆਓ ਜਲਦੀ ਨਾਲ, ਉਸਤਾਦਾਂ ਨੂੰ ਬੇਨਤੀ ਹੈ ਵੀ ਜ਼ਿੰਮੇਵਾਰੀ ਆਪਾਂ ਸੰਭਾਲੀਏ।